Rajvir Jawanda ਆਪਾਂ ਨੂੰ ਪਤਾ ਹੈ ਵੀ ਬਹੁਤ ਕ੍ਰਿਟੀਕਲ ਪੋਜੀਸ਼ਨ 'ਚ ਹੈ, ਇੰਨਾ ਸੋਹਣਾ ਜਵਾਨ, ਇੰਨਾ ਸੋਹਣਾ ਸਿੰਗਰ, ਤੇ ਉਹਦੇ ਲਈ ਪੰਜਾਬ 'ਚ ਥਾਂ ਥਾਂ ਦੁਆਵਾਂ ਹੋ ਰਹੀਆਂ। ਅਸੀਂ ਵੀ ਦੁਆ ਕਰੀਏ, ਸਾਡਾ ਬਣਦਾ ਹੈ।
ਇਹ ਤੇਰੀ ਨਗਰੀ ਹੈ, ਹਰ ਪਾਸੇ ਤੇਰੇ ਰੰਗ ਤਮਾਸ਼ੇ, ਕੁੱਲ ਦੁਨੀਆ ਅਰਦਾਸ ਕਰੇ, ਮੋੜ ਦੇ ਉਸ ਬੁੱਲਾਂ ਤੇ ਹਾਸੇ। ਸਭ ਕੁਝ ਤੂੰ ਕਰਨਾ ਹੈ, ਸਾਡੇ ਲਈ ਕੀ ਚੰਗਾ ਕਈ ਮੰਦਾ, ਆਓ ਮਿਲ ਕੇ ਅਰਦਾਸ ਕਰੀਏ, ਕਰਦੇ Rajvir Jawanda, ਜਿਉਂਦਾ ਕਰਦੇ Rajvir Jawanda. ਰਾਜਵੀਰ ਜਵੰਦੇ ਵਰਗੇ ਰੋਜ਼ ਨੀ ਜੰਮਦੀਆਂ ਨੇ ਪੁੱਤ ਮਾਵਾਂ, ਵਾਹਿਗੁਰੂ ਤੂੰ ਹੀ ਰਸਤਾ ਦੇ, ਅਰਦਾਸ ਕਰਨ ਕਿੱਧਰ ਨੂੰ ਜਾਵਾਂ। ਹਰ ਹਾਲ ਸਹਾਈ ਹੋਵੇ, ਹੋ ਤੈਥੋਂ ਹੋਰ ਨਾ ਕੁਝ ਵੀ ਮੰਗਾਂ, ਹਰ ਕੋਈ ਅਰਦਾਸ ਕਰੇ, ਰਾਜਵੀਰ ਕਰਦੇ ਹੁਣ ਜਿਉਂਦਾ, ਹਰ ਕੋਈ ਅਰਦਾਸ ਕਰੇ, ਰਾਜਵੀਰ ਕਰਦੇ ਹੋਰ ਜਿਉਂਦਾ।